ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਾਈ ਜੀ ਨੂੰ ਤਪਾ ਗਈ ਤੇ ਨੇੜੇ ਬਾਈ ਦੇ ਭਦੌੜ ਹੈਗਾ। ਦੋ ਐਨੀਮਲ ਆ ਗਏ, ਇੱਕ ਤੋਕੜ ਗੱਭਣ ਮੱਝ ਹੈਗੀ ਤੇ ਇੱਕ ਤਾਜੀ ਸੂਈ ਵੀ ਸ਼ਾਹੀਵਾਲ ਨਸਲ ਦੀ ਬੈੜ ਹੈਗੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂ ਬਾਈ, ਪੂਰੇ ਵਧੀਆ।
ਹੋਰ ਅੱਜ ਕਿੰਨੇ ਨਗ ਆ ਗਏ ਆਪਣੇ ਕੋਲ? ਦੋ।
ਅੱਜ ਆਪਣੇ ਕੋਲ ਦੋ ਆ ਗਏ ਬਾਈ, ਇੱਕ ਤੋਕੜ ਗੱਭਣ ਮੈਂ ਲੈ ਕੇ ਆਇਆ, ਇੱਕ ਸ਼ਾਹੀ ਵਾਲਾ ਗਾਂ ਲੈ ਕੇ।
ਅੱਛਾ, ਤੇ ਨੰਬਰ ਬੋਲੀ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਬਾਈ।
ਜਿਹੜੀ ਆਪਾਂ ਤੇਰੀ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਹੈਗੇ, ਕੀ ਡਿਟੇਲ ਆ ਵੀਰੇ ਦੀ?
ਹਾਂਜੀ, ਇਹ ਪਰਸੋਂ ਸੂਈ ਆ ਬਾਈ ਤੇ ਦਸ ਕਿਲੋ ਬੋਲੀ ਹੋਊਗੀ,
ਠੀਕ ਆ, ਠੀਕ ਆ। ਸੀਲ ਠੰਡੀ ਆ, ਚਵਾ ਕੇ ਦੇ ਦੇਣਾ ਦੋਨੇ ਟਾਈਮ।
ਸੀਲ ਠੰਡੀ ਪੂਰੀ ਆ। ਦੋਨੇ ਟਾਈਮ ਬਾਈ, ਚਾਰ ਟਾਈਮ ਚੋ ਕੇ ਲੈ ਕੇ ਜਾ।
ਠੀਕ ਆ ਵੀਰੇ, ਆ ਕਰੋ ਚੈੱਕ। ਹੱਥ ਉਹਨਾਂ ਨੇ ਬਾਲ ਢਿੱਲਾਂ ਕੱਢ ਕੇ ਪੂਰੀ ਤਿਆਰ ਹੋ ਜਾਣਾਗਾ। ਤੋਰੀ ਲੰਮੀ, ਮਗਰ ਬੱਚਾ ਆ ਗਿਆ, ਨਿਆਣਾ ਨੂਣਾ ਪਾ ਕੇ ਜੇ ਮਰਜ਼ੀ ਚੋਈ ਚੱਲੋ।
ਮਗਰ ਬੱਚਾ ਆ ਗਿਆ ਬਾਈ, ਜਿਵੇਂ ਮਰਜ਼ੀ ਬਹਿ ਜੇ ਬਾਈ ਬੰਦਾ ਥੱਲੇ, ਧਾਰ ਧੂਰ ਦੀ ਤਾਂ ਗਾਰੰਟੀ ਹੈਗੀ।
ਠੀਕ ਆ ਬਾਈ, ਆ ਕਰੋ ਜੀ ਚੈੱਕ। ਪੂਰੀ ਵੱਡੀ ਵੈੜ ਹੈਗੀ ਤੇ ਲੰਬਾਈ ਲੰਮੂਈ ਫੁੱਲ ਆ, ਕੱਦ ਘਾਟ ਦਰਮਿਆਨਾ ਸੌਰੀ।
ਹਾਂ,
ਤੇ ਆਹ ਦੇਖੋ ਜੀ,
ਇਹ ਜਰਸੀ ਅੰਗ ਜੇ ਜਾ ਗਿਆ ਥੋੜਾ ਜਿਹਾ।
ਕਰੋ। ਹਾਂ, ਜਰਸੀ ਤੇ ਸ਼ਾਹੀਵਾਲ ਦਾ ਕ੍ਰਾਸ ਜਾ ਗਿਆ।
ਹਾਂ, ਇਹਦੀ ਫੈਟ ਫੂਡ ਬੜੀ ਚੰਗੀ ਆਉਂਦੀ ਆ।
ਤੇ ਡਿਮਾਂਡ ਇਹਦੀ ਫੋਨ ਤੇ ਹੋਊਗੀ ਕਿ ਡਿਮਾਂਡ ਵੀਰੇ
ਇਹਦੀ ਫੋਨ ਤੇ ਕਰਾਂਗੇ ਡਿਮਾਂਡ ਬਾਈ ਆਪਾਂ, ਜਮਾ ਜਾਇਜ਼ ਕਰਾਂਗੇ।
ਤੇ ਹੋਊਗੀ ਤਾਂ ਜਮਾ ਜਾਇਜ਼ ਹੀ ਨਾ। ਇਹਦਾ ਦੁੱਧ ਪੀਣ ਵਾਲਾ ਬੰਦਾ ਮੱਝ ਰੱਖਣ ਦੀ ਲੋੜ ਨਹੀਂ। ਮੈਂ ਤੁਹਾਨੂੰ ਥਾਣ ਲੇਵਾ ਨੇੜੇ ਤੋਂ ਚੈੱਕ ਕਰਾਉਣਾ।
ਹਾਂ,
ਦੇਖੋ ਜੀ, ਇੱਕ ਨੰਬਰ ਥਾਣਾ ਤੇ ਸੂਆ ਦੂਜੇ ਹੀ ਆ ਗਿਆ ਨਾ, ਦੂਜਾ।
ਦੂਜਾ ਰਿਐਲਿਟੀ ਦੂਜਾ ਸੂਆ ਆ ਗਿਆ ਬਾਈ।
ਤੇ ਡਿਮਾਂਡ ਫੋਨ ਤੇ ਆ ਗਈ।
ਹਾਂ,
ਤੇ ਹੋਈ ਮੇਰੇ ਇੱਧਰ ਮਾੜਾ ਦਿਖਾ ਦਈਏ ਮਾਰ ਕੇ, ਕਰੋ ਜੀ ਚੈੱਕ। ਤੇ ਚਿੱਟਾ ਦੁੱਧ ਹੋਊਗਾ ਹਨਾ ਦੀਪੂ ਇਹਦਾ ਵੀਰੇ?
ਜਮਾ ਬਰਫ ਵਰਗਾ ਹੋਊਗਾ ਬਾਈ, ਮੈਂ ਦੁੱਧ ਵਰਗਾ।
ਹਾਂ, ਤੇ ਮੱਝ ਵਰਗਾ ਫੈਟ ਫੂਡ ਪੰਜ ਪਲੱਸ ਦਾ ਹੋਊਗੀ ਫੈਟ ਇਹਦੀ।
ਇੱਕ ਪਾਸੇ ਅਗਲਾ ਮੈਂ ਬੰਨ ਲੈ ਤੇ ਇੱਕ ਪਾਸੇ ਗਾਂ ਬੰਨ ਲੈ, ਪੂਰੀ ਵਧੀਆ ਬਾਈ।
ਆਹ ਦੇਖੋ ਜੀ, ਨੇੜ ਤੋਂ ਥਾਣ ਲੇਵਾ ਕਰੋ ਚੈੱਕ। ਦੂਜੀ ਸਾਈਡ ਦੇ ਥਾਣ ਮੈਂ ਕਰਾ ਦੇਣਾ ਹੁਣ ਚੈੱਕ। ਤੇ ਦੇਖੋ, ਤੇ ਹੁਣ ਜਿਹੜੀ ਤੋਕੜ ਗੱਭਣ ਮੱਝ ਆ, ਕੀ ਡਿਟੇਲ ਆ ਇਹਦੀ ਵੀਰੇ?
ਹਾਂ, ਇਹ ਪੰਜਾਂ ਸਾਢੇ ਪੰਜਾਂ ਮਹੀਨੇ ਦੀ ਗੱਭਣ ਆ ਬਾਈ ਤੇ ਅੱਜ ਹੀ ਆਈ ਆ ਆਪਣੇ ਕੋਲੇ।
ਠੀਕ ਆ ਬਾਈ, ਠੀਕ ਆ,
ਮਾਲਕਾਂ ਨੇ ਪੰਜ ਕਿਲੋ ਦੁੱਧ ਦੱਸਿਆ, ਆਪਾਂ ਚਾਰ ਕਿਲੋ ਮੰਨ ਕੇ ਲਈਏ।
ਠੀਕ ਆ ਵੀਰੇ।
ਹਾਂ, ਦੁੱਧ ਪੰਜ ਕਿਲੋ ਹੀ ਹੋਊਗਾ।
ਤੇ ਤੇ ਮਿਲਦੀ ਕਿਵੇਂ ਆ?
ਉਹ ਚਾਟਦੀ ਚਾਹੁੰਦੇ ਸੀ,
ਠੀਕ ਆ, ਆਪਣੇ ਕੋਲ ਅੱਜ ਹੀ ਆਈ ਆ।
ਆਪਣੇ ਕੋਲੇ ਅੱਜ ਹੀ ਆਈ ਆ, ਆਪਾਂ ਉੱਥੇ ਚਾਟਤੀ ਚੋ ਕੇ ਲਏ ਆ।
ਠੀਕ ਆ, ਪੰਜ ਕਿਲੋ ਦੁੱਧ ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਪੰਜਾਂ ਸਾਢੇ ਪੰਜਾਂ ਮਹੀਨੇ ਦੀ ਗੱਭਣ ਆ ਬਾਈ।
ਠੀਕ ਆ, ਚੈੱਕ ਕਰਾ ਕੇ ਦੇ ਦੋਗੇ, ਦੁੱਧ ਪੰਜ ਕਿਲੋ ਦੇ ਦੋਗੇ।
ਹਾਂ, ਚੈੱਕ ਕਰਾ ਕੇ ਆਪਦੀ ਤਸੱਲੀ ਤੇ ਲੈ ਕੇ ਜਾਵੇ, ਡਾਕਟਰ ਲੈ ਕੇ ਆਵੇ।
ਠੀਕ ਆ ਵੀਰੇ, ਤੋਰ ਲੈ ਇਹਨੂੰ ਵੀ, ਤੋਰ ਕੇ ਦਿਖਾ ਦਈਏ।
ਹਾਂ,
ਆ ਕਰੋ ਜੀ ਚੈੱਕ। ਬਾਕੀ ਤਾਂ ਸਾਢੇ ਪੰਜ ਮਹੀਨੇ ਦੀ ਬਾਈਆਂ ਦਾ ਗੱਭਣਾ, ਉਹਦੀ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਵੇ ਕਹਿੰਦਾ। ਆ ਕਰੋ ਜੀ ਚੈੱਕ।
ਤੇ ਵਜਨ ਵਜਨ ਤਾਂ ਬਾਈ ਇਹ ਆਪਾਂ ਤੋਂ ਹੀ ਤਾਜੀ ਮੈਂ ਗਈ ਵੀ ਆ, ਬੰਦੇ ਨੇ ਝੋਨਾ ਝਾਨਾ ਲਾਉਣਾ ਨਾ, ਬੱਚਾ ਹੈ ਨਹੀਂ ਮਗਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਬੱਚਾ ਤਾਂ ਹੈ ਨੀ ਵੀਰੇ ਸੱਚ ਦਾ? ਠੀਕ ਹੈ, ਕੱਦ ਕਾਠ ਪੂਰਾ ਵਧੀਆ ਵੀਰੇ ਤੇ ਚਵਾਈ ਚ ਵੀ ਪੋਲੀ ਆ।
ਹਾਂ, ਚਵਾਈ ਚਵੂਈ ਤਾਂ ਇੱਕ ਨੰਬਰ ਹੀ ਆ ਬਾਈ।
ਠੀਕ ਹੈ, ਤੁਸੀਂ ਚੈੱਕ ਕਰਾ ਕੇ ਲੈਂਦੀ ਆ?
ਹਾਂ, ਅਗਲਾ ਆਪਦੇ ਡਾਕਟਰ ਨਾਲ ਲੈ ਕੇ ਆਵੇ।
ਠੀਕ ਆ ਵੀਰੇ।
ਹਾਂ,
ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਵੀ ਫੋਨ ਤੇ ਕਰਾਂਗੇ ਬਾਈ।
ਚਲ ਠੀਕ ਆ, ਤੇ ਹੋਊ ਜਮਾ ਜਾਇਜ਼।
ਹਾਂ, ਜਮਾ ਜਾਇਜ਼ ਬਾਈ।
ਨੰਬਰ ਫੇਰ ਬੋਲ ਦੇ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ।
ਹਾਂ ਬਾਈ,
ਤੇ ਡਿਮਾਂਡ ਆਊਗੀ ਫੋਨ ਤੇ ਦੋਨਾਂ ਦੀ। ਇੱਕ ਸੀਗੀ ਤੋਕੜ ਗੱਭਣ ਝੋਟੀ, ਤੀਜਾ ਸੂਆ ਤੁਹਾਨੂੰ ਦਿਖਾਤੀ ਹੈ, ਸਾਢੇ ਪੰਜ ਮਹੀਨੇ ਗੱਭਣ, ਪੰਜ ਕਿਲੋ ਦੁੱਧ, ਬੱਚਾ ਹੈ ਨਹੀਂਗਾ। ਤੇ ਇੱਕ ਆ ਬੈੜ, ਬੈੜ ਹੈਗੀ ਹੈਗੀ ਨੌ ਦਸ ਕਿਲੋ ਬੌਲਾ ਦਾ ਥੱਲੇ ਤੇ ਸ਼ਾਹੀਵਾਲ ਤੇ ਜਰਸੀ ਦਾ ਥੋੜਾ ਜਿਹਾ ਕ੍ਰਾਸ ਆ, ਚਾਰ ਪੰਜ ਦਿਨਾਂ ਦੀ ਸੂਈ ਵੀ ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।